ਕਦੋਂ ਭੇਜੀਏ ਭਾਜੀ? ਹੁਣ ਆਪਣਾ ਕਿੰਨਾ ਇਹਨਾਂ ਲੋਕੇਸ਼ਨ ਭੇਜ ਦਿਓ ਭਾਜੀ, ਕਿੱਥੇ ਭੇਜੀਏ ਦੱਸੋ।
ਸਭ ਨੂੰ ਬਹੁਤ ਬਹੁਤ ਮੁਬਾਰਕਾਂ।
ਆਮ ਆਦਮੀ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਅਰਵਿੰਦ ਕੇਜਰੀਵਾਲ ਜੀ ਜਿੰਦਾਬਾਦ।
ਆਈ ਸਾਰੇ ਅੱਗੇ ਆ ਜਾਓ।
ਲੋ ਜੀ।
ਮੈਂ ਲੈ ਲਿਆ, ਤੁਸੀਂ ਸਾਰੇ।
ਸਾਰਿਆਂ ਨੂੰ ਫੜ ਲਓ, ਲੱਡੂ ਫੜ ਲਓ।
ਅੱਜ ਤਾਂ ਮੈਨੂੰ ਜ਼ਿਆਦਾ ਖਾਣਾ ਪਾਉਂਦਾ ਤੁਹਾਡਾ।
ਹਾਂ, ਅੱਜ ਸੱਚੀ ਜ਼ਿਆਦਾ ਖਾਣਾ ਬਣਦਾ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਅਰਵਿੰਦ ਕੇਜਰੀਵਾਲ ਜੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਅਰਵਿੰਦ ਕੇਜਰੀਵਾਲ ਜਿੰਦਾਬਾਦ।
ਲਿਓ, ਵੰਡੋ ਸਾਰੇ ਲੱਡੂ ਇੱਕ ਇੱਕ ਚੱਕੋ, ਇਦਾਂ ਨਹੀਂ ਗੱਲ ਬਣਨੀ। ਅੱਜ ਪੂਰਾ ਪੂਰਾ ਖਾਓ, ਅੱਜ ਪੂਰਾ ਪੂਰਾ ਲੱਡੂ ਖਾਓ, ਬਹੁਤ ਖੁਸ਼ੀ ਹੈ ਤੁਸੀਂ। ਲਓ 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 ਜੀ। Thank you, thank you. ਸਾਰੇ ਖਾਓ, ਸਾਰੇ।
ਜਿਹੜਾ ਫੇਰ ਖਾਊ ਇਹਨਾਂ ਨੂੰ ਢਿੱਡੋਂ ਖੁਸ਼ੀ ਨਹੀਂ। ਰਾਜਾ ਜਿਹੜਾ ਦੋ ਖਾਊ ਉਹਨਾਂ ਡਬਲ ਖੁਸ਼ੀ।
ਇਹ ਡੱਬਾ ਖਾਲੀ ਕਰਤਾ ਜੀ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੈਡਮ ਇੰਦਰਜੀਤ ਕੌਰ ਮਾਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਹਾਂਜੀ ਮੈਮ, ਅੱਜ ਕੇਜਰੀਵਾਲ ਸਾਹਿਬ ਨੂੰ ਜਿਹੜਾ ਹੈਗਾ ਜ਼ਮਾਨਤ ਮਿਲੀ ਹੈਗੀ, ਕੀ ਕਹਿਣਾ ਚਾਹੋਗੇ?
ਅ, ਬਹੁਤ ਖੁਸ਼ੀ ਦਾ ਦਿਨ ਤੇ ਆਮ ਆਦਮੀ ਪਾਰਟੀ ਵਾਸਤੇ ਇੱਕ ਇਤਿਹਾਸਕ ਦਿਨ, ਇਸ ਦੇਸ਼ ਦੇ ਲੋਕਤੰਤਰਕ ਢਾਂਚੇ ਵਾਸਤੇ ਅੱਜ ਇੱਕ ਇਤਿਹਾਸਕ ਦਿਨ ਕਿ ਲੋਕਤੰਤਰ ਦੀ ਜਿਹੜੀ ਅ, ਸਾਡੀ ਜੜ੍ਹ ਆ, ਉਹ ਉਹਨੂੰ ਅਸੀਂ ਹੋਰ ਮਜ਼ਬੂਤ ਮਜ਼ਬੂਤ ਹੁੰਦਿਆਂ ਦੇਖ ਰਹੇ ਹਾਂ, ਕਿਉਂਕਿ ਜਦੋਂ ਸਾਰੇ ਕਿਤੇ ਵੀ ਜਦੋਂ ਬੱਸ ਹੋ ਜਾਂਦੀ ਹੈ, ਜਦੋਂ ਅਸੀਂ ਅ, ਕਿਸੇ ਕਹਿ ਲਓ ਕਿ ਤਾਨਾਸ਼ਾਹ ਦੇ ਹਵਾਲੇ ਹੋ ਜਾਂਦੇ ਹਾਂ, ਇਸ ਮੁਲਕ ਦੇ ਵਿੱਚ ਬਹੁਤ ਵਾਰੀ ਇਹੋ ਜਿਹਾ ਹੋਇਆ ਹੁਣ ਤੱਕ। ਔਰ ਇਹ ਜਿਹੜਾ ਅ, ਅ, ਆਮ ਆਦਮੀ ਪਾਰਟੀ ਨਾਲ ਜਿਹੜਾ ਇਹ ਧੱਕਾ ਹੋ ਰਿਹਾ ਸੀ, ਔਰ ਪੂਰੀ ਉਮੀਦ ਸੀਗੀ ਕਿ ਮਾਨਯੋਗ ਅ, ਸੁਪਰੀਮ ਕੋਰਟ ਇਹਦੇ ਤੇ ਜ਼ਰੂਰ ਸਾਨੂੰ ਰਾਹਤ ਦੇਣਗੇ, ਔਰ ਅੱਜ ਇਹ ਸਾਬਤ ਹੋਇਆ ਕਿ ਇਸ ਦੇਸ਼ ਦਾ ਜਿਹੜਾ ਕਾਨੂੰਨ ਹੈ ਹਜੇ ਜਿੰਦਾ, ਇਸ ਦੇਸ਼ ਦਾ ਕਾਨੂੰਨ ਤੋਂ ਹਰ ਇੱਕ ਨੂੰ ਇਨਸਾਫ ਦੀ ਉਮੀਦ ਆ ਔਰ ਸਾਨੂੰ ਉਹ ਇਨਸਾਫ ਮਿਲਿਆ। ਮੈਂ ਆਪਣੇ ਆਮ ਆਦਮੀ ਪਾਰਟੀ ਦੇ ਸਾਰੇ ਪਰਿਵਾਰ ਨੂੰ ਬਹੁਤ ਬਹੁਤ ਲੱਖ ਲੱਖ ਮੁਬਾਰਕਾਂ ਦਿੰਦੀ ਹਾਂ ਔਰ ਕਹਿੰਦੀ ਹਾਂ ਕਿ ਵੀ ਪੂਰੇ ਉਤਸ਼ਾਹ ਦੇ ਨਾਲ ਹੁਣ ਅ, ਇੱਕ ਵੱਡਾ ਬੂਸਟ ਆਉਣ ਵਾਲਾ ਜਿਹੜਾ ਸਾਡਾ ਦੇਸ਼ ਦੇ ਵਿੱਚ ਪਹਿਲਾਂ ਹੀ ਅ, ਤਕਰੀਬਨ ਤਕਰੀਬਨ ਸਾਰੇ ਦੇਸ਼ ਨੇ ਮੰਨ ਲਿਆ ਹੋਇਆ ਸੀ ਕਿ ਵੀ ਮਾਨਯੋਗ ਅਰਵਿੰਦ ਕੇਜਰੀਵਾਲ ਦੀ ਸੋਚ ਦੇ ਉੱਤੇ ਪਹਿਰਾ ਦੇਣਾ, ਉਹਨਾਂ ਦੀ ਸੋਚ ਦੇ ਨਾਲ ਚੱਲਣਾ, ਉਹਨਾਂ ਦੇ ਜਿਹੜਾ ਵੀ ਜੋ ਕੁਝ ਵੀ ਉਹਨਾਂ ਦੇ ਨਾਲ ਹੋਇਆ ਉਹ ਬਿਲਕੁਲ ਗਲਤ ਹੋਇਆ, ਉਹ ਧੱਕਾ ਹੋਇਆ। ਦੇਸ਼ ਇਹ ਮੰਨ ਕੇ ਬੈਠਾ ਸੀ, ਦੁਨੀਆ ਮੰਨ ਕੇ ਬੈਠੀ ਸੀ, ਔਰ ਜਿਹਦੇ ਚੱਲਦੇ ਮੋਦੀ ਸਾਹਿਬ ਪੁੱਠੇ ਸਿੱਧੇ ਬਿਆਨ ਦਿੰਦੇ ਆ, ਜਿਹਦੇ ਚੱਲਦੇ ਉਹਨਾਂ ਦੇ ਚਿਹਰਿਆਂ ਦੇ ਰੰਗ ਉੱਡੇ ਹੋਏ ਆ, ਫੱਕ ਹੋਏ ਪਏ ਨੇ, ਉਹ ਅੱਜ ਸਾਬਤ ਹੋ ਗਿਆ। ਔਰ ਹੁਣ ਅਸੀਂ ਅਸੀਂ ਸਮਝਦੇ ਹਾਂ ਕਿ ਪਹਿਲਾਂ ਨਾਲੋਂ ਕਈ ਗੁਣਾ ਵੱਧ ਤਾਕਤ ਦੇ ਨਾਲ ਆਮ ਆਦਮੀ ਪਾਰਟੀ ਅਗਲੇ ਜਿਹੜੇ ਜਿੰਨੇ ਚਰਨ ਬਚੇ ਆ ਇਲੈਕਸ਼ਨ ਦੇ ਉਹ ਹੋਣਗੇ। ਪੰਜਾਬ ਬਿਲਕੁਲ ਤੇਰਾਂ ਜ਼ੀਰੋ ਕਰਕੇ ਦੇਵੇਗਾ, ਦੇਸ਼ ਦਾ ਹੀਰੋ ਬਣੇਗਾ, ਪੰਜਾਬ ਬਿਲਕੁਲ ਹੀਰੋ ਬਣੇਗਾ। ਔਰ ਅਸੀਂ ਬਹੁਤ ਉਤਸ਼ਾਹਤ ਹਾਂ ਕਿ ਕਿਸ ਦਿਨ ਕਿੰਨੀ ਜਲਦੀ ਤੋਂ ਜਲਦੀ ਮਾਨਯੋਗ ਅਰਵਿੰਦ ਕੇਜਰੀਵਾਲ ਜੀ ਸਾਨੂੰ ਪੰਜਾਬ ਦੇ ਵਿੱਚ ਆਉਣਗੇ ਤਾਂ ਅਸੀਂ ਉਹਨਾਂ ਨੂੰ ਦੇਖਾਂਗੇ ਕਿ ਕਿਵੇਂ ਇੱਕ ਲੋਕਤੰਤਰ ਦੀ ਜਿੱਤ ਕਿਹਨੂੰ ਕਹਿੰਦੇ ਆ। ਇੱਕ ਵੱਡਾ ਬੂਸਟ ਆਉਣ ਵਾਲਾ। ਮੈਂ ਫਿਰ ਤੋਂ ਮਾਨਯੋਗ ਸੁਪਰੀਮ ਕੋਰਟ ਦਾ ਅਸੀਂ ਧੰਨਵਾਦ ਕਰਦੇ ਹਾਂ, ਉੱਤੇ ਵਿਸ਼ਵਾਸ ਵਿੱਚ ਹੋਰ ਵਾਧਾ ਹੋਇਆ ਔਰ ਉਸ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਹਾਂ ਜਿਨ੍ਹਾਂ ਨੇ ਇਹ ਸਾਨੂੰ ਇਹ ਦਿਨ ਦਿਖਾਇਆ ਅੱਜ ਦਾ, ਜਿਹਦੀ ਉਮੀਦ ਅਸੀਂ ਇੱਕ ਕਿਸਮ ਦੀ ਖੋ ਬੈਠੇ ਸੀ ਕਿ ਸ਼ਾਇਦ ਇਲੈਕਸ਼ਨ ਦੇ ਦੌਰਾਨ ਮਾਨਯੋਗ ਅਰਵਿੰਦ ਕੇਜਰੀਵਾਲ ਜੀ ਨੂੰ ਜ਼ਮਾਨਤ ਦਿੰਦੀ ਮਿਲਦੀ ਆ ਜਾਂ ਨਹੀਂ ਮਿਲਦੀ ਆ। ਔਰ ਪੂਰੀ ਆਮ ਆਦਮੀ ਪਾਰਟੀ, ਪੂਰੀ ਨਕੋਦਰ ਦੀ ਹਲਕੇ ਦੀ ਸਮੁੱਚੀ ਆਮ ਆਦਮੀ ਪਾਰਟੀ ਵੱਲੋਂ ਸਭ ਨੂੰ ਪੂਰੇ ਦੇਸ਼ ਦੇ ਵਿੱਚ, ਵਿਦੇਸ਼ਾਂ 'ਚ ਵਸਦੇ ਆਮ ਆਦਮੀ ਪਾਰਟੀ ਦੇ ਵਲੰਟੀਅਰਸ ਨੂੰ ਬਹੁਤ ਬਹੁਤ ਵਧਾਈਆਂ।
ਵਿਰੋਧੀ ਪਾਰਟੀਆਂ ਜਿਹੜੀਆਂ ਹੈਗੀਆਂ ਕਾਫੀ ਤੰਜ ਕੱਸ ਰਹੀਆਂ ਸੀ ਕਿ ਲੋਕ ਸਭਾ ਚੋਣਾਂ ਦੇ ਵਿੱਚ ਨਹੀਂ ਕੇਜਰੀਵਾਲ ਬਾਹਰ ਆਉਂਦੇ, ਕਿਸ ਤਰ੍ਹਾਂ ਦੇਖਦੇ ਆ?
ਬਿਲਕੁਲ ਜਿੱਤ ਹੋਈ ਹੈ ਇਹ ਸੱਚ ਦੀ। ਸਹੀ ਮਾਇਨੇ ਦੇ ਵਿੱਚ ਅੱਜ ਦੁਸਹਿਰੇ ਵਰਗਾ ਮਾਹੌਲ ਆ। ਸਹੀ ਮਾਇਨੇ ਦੇ ਵਿੱਚ ਅੱਜ ਉਹੋ ਜਿਹੀ ਫੀਲਿੰਗ ਆ ਰਹੀ ਆ ਕਿ ਕਿਵੇਂ ਜਿਹੜੀ ਆ ਬਦੀ ਦੇ ਉੱਤੇ ਨੇਕੀ ਦੀ ਜਿੱਤ ਹੁੰਦੀ ਆ। ਵਿਰੋਧੀ ਦਾ ਤਾਂ ਕੰਮ ਹੀ ਇਹ ਕਿ ਤੰਜ਼ ਸੀਗਾ, ਪਰ ਉਹ ਸਾਬਤ ਨਹੀਂ ਕਰ ਸਕੇ ਕੁਛ ਵੀ। ਜਿੰਨੇ ਸਾਡੇ ਲੀਡਰ ਜੇਲ੍ਹ ਦੇ ਵਿੱਚ ਡੱਕੇ ਆ, ਮਨੀਸ਼ ਸਿਸੋਦੀਆ ਜੀ, ਸਤਿੰਦਰ ਜੈਨ ਜੀ ਔਰ ਸੰਜੇ ਸਿੰਘ ਜੀ ਔਰ ਹੁਣ ਅਰਵਿੰਦ ਕੇਜਰੀਵਾਲ ਜੀ, ਕੁਝ ਸਾਬਤ ਕਰਨ ਦੇ ਸਮਰੱਥ ਨਹੀਂ ਹੈਗੇ। ਸਿਰਫ ਆਪਣੀਆਂ ਕਰਤੂਤਾਂ ਛੁਪਾਉਣ ਵਾਸਤੇ ਇਹ ਜਿਹੜਾ ਸਾਰਾ ਕੁਝ ਕਰਦੇ। ਇਲੈਕਟਰਲ ਬੌਂਡ ਇੱਕ ਵੱਡਾ ਮੁੱਦਾ ਸੀ ਜਿਹੜਾ ਇਲੈਕਸ਼ਨ ਦੇ ਵਿੱਚ ਮੁੱਦਾ ਨਹੀਂ ਬਣਨ ਦਿੱਤਾ ਗਿਆ। ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਜਿਹੜੀ ਜੇਲ੍ਹ ਸੀ ਉਹ ਮੁੱਦਾ ਬਣ ਗਿਆ, ਜਦਕਿ ਇਲੈਕਟਰਲ ਬੌਂਡ ਨੂੰ ਮੁੱਦਾ ਬਣਨਾ ਚਾਹੀਦਾ ਸੀ, ਜਿਹੜੀ ਸ਼ਰੇਆਮ ਇੱਕ ਵੱਡਾ, ਜਿਹਨੂੰ ਕਹਿੰਦੇ ਕਿ ਦੇਸ਼ ਦਾ ਅੱਜ ਤੱਕ ਦਾ ਸਭ ਤੋਂ ਵੱਡੀ ਕਰਪਸ਼ਨ ਜਿਹੜੀ ਬਣ ਕੇ ਸਾਹਮਣੇ ਆਈ ਆ, ਉਹਦੇ ਤੇ ਇਹ ਮੁੱਦਾ ਨਹੀਂ ਬਣ ਸਕਿਆ ਲੋਕ ਸਭਾ ਇਲੈਕਸ਼ਨ ਦਾ। ਲੋਕਾਂ ਨੇ ਇਹਨੂੰ ਸਾਹਮਣੇ ਮੁੱਦਾ ਨਹੀਂ ਬਣਾਇਆ, ਪਰ ਹਰ ਇੱਕ ਦੇ ਅੰਦਰ ਆ ਇਹ ਮੁੱਦਾ ਜਿਹੜਾ ਆ ਲੋਕਾਂ ਦੇ ਦਿਲਾਂ ਦੇ ਵਿੱਚ ਵਸਦਾ ਔਰ ਚਾਰ ਜੂਨ ਨੂੰ ਇਹ ਸਾਹਮਣੇ ਆਏਗਾ।
ਠੀਕ ਹੈ।
ਸਭ ਤੋਂ ਪਹਿਲਾਂ ਮੈਂ ਬਹੁਤ ਬਹੁਤ ਆਪਣੇ ਹਲਕੇ ਦੇ ਸਾਰੇ ਹੀ ਭਗਵਾਨ ਪਰਸ਼ੂਰਾਮ ਨਾਮ ਲੇਵਾ ਸੰਗਤ ਨੂੰ ਲੱਖ ਲੱਖ ਮੁਬਾਰਕ ਦਿੰਦੀ ਹਾਂ ਕਿ ਅੱਜ ਉਹਨਾਂ ਦੀ ਜਯੰਤੀ ਆ ਔਰ ਭਗਵਾਨ ਪਰਸ਼ੂਰਾਮ ਦੀ ਜਯੰਤੀ ਜਿਹੜੀ ਆ ਸਾਰੀ ਦੁਨੀਆ ਦੇ ਵਿੱਚ ਧੂਮਧਾਮ ਨਾਲ ਮਨਾਈ ਜਾ ਰਹੀ ਆ, ਨਕੋਦਰ ਵੱਲੋਂ ਨਾਲ ਸਾਰੇ ਮਨਾਈ ਜਾ ਰਹੀ ਆ, ਉਹਦੀਆਂ ਸਭ ਨੂੰ ਮੁਬਾਰਕਾਂ। ਔਰ ਨਾਲ ਦੀ ਨਾਲ ਇਸੇ ਦਿਨ ਇਸ ਉਹਨਾਂ ਦੀ ਜਯੰਤੀ ਦੇ ਦਿਨ ਦੇ ਉੱਤੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਜਿਹੜੀ ਉਹ ਅੰਤਰਿਮ ਜ਼ਮਾਨਤ ਮਿਲੀ ਆ, ਜਿਹੜੀ ਉਸ ਖੁਸ਼ੀ ਨੂੰ ਹੋਰ ਬਹੁਤ ਦੁੱਗਣਾ ਕਰਦੀ ਆ। ਮੈਂ ਸਮਝਦੀ ਹਾਂ ਉਹਨਾਂ ਦਾ ਆਸ਼ੀਰਵਾਦ ਵੀ ਉਹਨਾਂ ਦੇ ਨਾਲ ਹੈ।